ਜੇ ਸਾਡਾ ਸਾਥ ਵੀ ਲੈਣਾ ਚਾਹਣਗੇ ਤਾਂ ਉਹ ਅਸੀਂ ਕੋਈ ਉਹਦੇ 'ਚ ਕੋਈ ਵੈਰ ਵਿਰੋਧ ਨਹੀਂ ਸਾਡਾ, ਉਹਦੇ 'ਚ ਸਾਥ ਵੀ ਦਿਆਂਗੇ, ਸਾਰੇ ਮਿਲ ਕੇ ਚੱਲਾਂਗੇ, ਕੋਈ ਇਹੋ ਜਿਹੀ ਗੱਲ ਨਹੀਂ ਹੈ। ਇਸ ਕਰਕੇ ਪੰਜਾਬ ਦੇ ਹਿੱਤਾਂ ਲਈ, ਸਿੱਖਾਂ ਦੇ ਹਿੱਤਾਂ ਲਈ, ਕਿਉਂਕਿ ਜੇ ਖਾਲਸਾ ਜਿਹੜਾ ਉਹਦੀ ਸ਼ਾਨ ਕਾਇਮ ਆ ਤਾਂ ਹੀ ਦੇਸ਼ ਸੁਰੱਖਿਅਤ ਆ, ਇਹ ਸਮਝ ਲੈਣਾ ਚਾਹੀਦਾ। ਮੈਂ ਤਾਂ ਇੰਨੀਆਂ ਗੱਲਾਂ ਕਹਿਣੀਆਂ ਸੀ ਤੇ ਹੁਣ ਰਾਜੂ ਜੀ ਗੱਲ ਕਰਨਗੇ। ਕਰੋ ਜੀ।
ਗਰੇਵਾਲ ਸਾਹਿਬ, ਇੱਕ ਸਵਾਲ ਦਾ ਜਵਾਬ ਇਹਦੇ ਵਿੱਚ ਦੇ ਦਿਓ।
ਹਾਂਜੀ,
ਲਗਾਤਾਰ ਜਦੋਂ ਅਜਿਹੀਆਂ ਬੇਅਦਬੀਆਂ ਹੁੰਦੀਆਂ ਜਾਂ ਕਹਿਣ ਦੀ ਭਾਵ ਜਦੋਂ ਪੇਪਰ 'ਚ ਨਹੀਂ ਜਾਣ ਦਿੱਤਾ ਜਾਂਦਾ, ਉਦੋਂ ਐਸਜੀਪੀਸੀ ਪ੍ਰੈਸ ਕਾਨਫਰੰਸ ਵੀ ਕਈ ਵਾਰ ਕਰਦੀ ਹੈ, ਐਸਜੀਪੀਸੀ ਨੇ ਕਈ ਵਾਰ ਪੱਤਰ ਵੀ ਲਿਖੇ ਆ, ਉਦੋਂ ਤਾਂ ਬੀਜੇਪੀ ਦਾ ਕੋਈ ਵੀ ਲੀਡਰ ਜਵਾਬ ਨਹੀਂ ਦਿੰਦਾ। ਹੁਣ ਇਸ ਵਾਰ ਅਜਿਹਾ ਕੀ ਹੋ ਗਿਆ ਵੀ ਕਦੀ ਪ੍ਰਦਰਸ਼ਨ ਵੀ ਹੈ, ਹੁਣ ਪ੍ਰੈਸ ਕਾਨਫਰੰਸ ਵੀ ਕਰ ਰਹੇ?
ਸਾਡੇ ਜਦੋਂ ਸਾਨੂੰ ਗਾਲਾਂ ਕੱਢਦੇ ਆ, ਉਹ ਸਾਡੇ ਤੋਂ ਸਾਡੇ ਨਾਲ ਭਾਈਵਾਲ ਰਹੇ। ਅੱਜ ਢਾਈ ਸਾਲ ਆ, ਹੁਣੀ ਨਹੀਂ ਹੈ, ਹੁਣੀ ਨਹੀਂ ਹੈ। ਉਦੋਂ ਪਹਿਲਾਂ ਤਾਂ ਉਹ ਕਹਿੰਦੇ ਸੀ ਜਿੰਨਾ ਸੁਰੱਖਿਅਤ ਸਾਡੇ ਉਸ 'ਚ ਸਿੱਖਾਂ ਦੀ ਆਨ ਸ਼ਾਨ ਕਾਇਮ ਆ ਤੇ ਉਹ ਕਿਸੇ ਦੇ ਹੈ ਨਹੀਂ। ਆ ਢਾਈ ਸਾਲ 'ਚ ਹੀ ਉਹ ਸੱਤਾ ਪ੍ਰਾਪਤੀ ਨਹੀਂ ਹੋ ਰਹੀ, ਇਸ ਇਸ 'ਚ ਦਿੱਕਤ ਪੈ ਗਈ ਆ। ਅਸੀਂ ਤਾਂ ਨਾਲ ਆ, ਸਾਡੇ ਕੋਲੋਂ ਲੈਣਾ ਹੀ ਨਹੀਂ ਚਾਹੁੰਦੇ, ਉਹ ਮੁੱਦੇ ਕਾਇਮ ਰੱਖਣਾ ਚਾਹੁੰਦੇ ਆ। ਰਾਜਨੀਤੀ ਤੋਂ ਪ੍ਰੇਰਿਤ ਕੰਮ ਕਰਦੀ ਹੈ ਐਸਜੀਪੀਸੀ ਵੀ। ਜੇ ਉਹ ਨਾ ਕਰੇ, ਸਾਡੇ ਕੋਲੋਂ ਸਹਿਯੋਗ ਲੈਣਾ ਚਾਹੇ, ਸਭ ਸਹਿਯੋਗ ਦੇਣ ਨੂੰ ਤਿਆਰ ਨੇ। ਔਰ ਇਸ ਮੁੱਦੇ ਤਾਂ ਮੋਦੀ ਜੀ ਵੀ ਆਦੇਸ਼ ਕਰ ਦੇਣਗੇ, ਔਰ ਹਾਲਾਂਕਿ ਮੋਦੀ ਜੀ ਨੇ ਇਹਦੇ 'ਚ ਨਹੀਂ ਕਰਨਾ, ਇਹਦੇ ਸਟੇਟ ਗੌਰਮੈਂਟ ਨੇ ਕਰਨਾ ਹੁੰਦਾ, ਠੀਕ ਹੈ। ਤੇ ਉਹ ਉਹ ਜਿਹੜੀਆਂ ਐਗਜ਼ਾਮੀਨੇਸ਼ਨ ਲੈਂਦੀਆਂ ਨੇ, ਉਹ ਉਹਨਾਂ ਸੰਸਥਾਵਾਂ ਦਾ ਕੰਮ ਆ। ਤੇ
ਸਰ, ਰਾਹੁਲ ਗਾਂਧੀ ਦਾ ਬਿਆਨ ਵੀ ਆਇਆ, ਕਹਿੰਦੇ ਵੀ ਉਹਨਾਂ ਨੇ ਟਵੀਟ ਕੀਤਾ, ਜਿਵੇਂ ਵੀ ਉਹਨਾਂ ਨੇ ਕਿਹਾ ਕਿ ਮੇਰੇ ਬਿਆਨ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਗਿਆ, ਸਾਡਾ ਮੇਰਾ ਕੁਝ ਅਜਿਹਾ ਨਹੀਂ ਕਹਿਣਾ ਸੀ ਜਿਹੜੇ।
ਕੁਐਸਚਨ ਆਪਾਂ ਅਖੀਰ 'ਚ ਲੈ ਲਈਏ ਪਲੀਜ਼, ਆਫਟਰ the conference ਜੀ।
ਚਲੋ ਚਲੋ,
ਇੱਥੇ ਰਹਿੰਦੀ ਹੈ ਮਾਈਕ ਕਿ ਇੱਧਰ ਕਰਨੇ ਹੈ ਜੀ?
ਤੁਸੀਂ ਆਪਣੇ ਆ ਜਿਹੜਾ ਅਨੁਭਵ ਭਾਵੇਂ ਵਿੱਚ punjabi ਕਰ ਲਓ।
ਆਹ ਹੋ ਗਿਆ ਬਸ, ਇੰਨੇ ਨਾਲ ਹੀ ਚੱਲੋ।
ਅੱਜ ਦਾ ਜਿਹੜਾ ਮੁੱਦਾ ਹੈ, ਜਿਸ ਤੇ ਅੱਜ ਆਪਾਂ ਗੱਲ ਕਰਨ ਨੂੰ ਇੱਥੇ ਇਕੱਠੇ ਹੋਏ ਹਾਂ, ਇਹ ਬਹੁਤ ਹੀ ਸੀਰੀਅਸ ਮੁੱਦਾ ਹੈ ਔਰ ਕਿਸੇ ਹਲਕੇ ਪਨ 'ਚ ਇਸ ਤੇ ਗੱਲ ਨਹੀਂ ਹੋ ਸਕਦੀ ਹੈ। Punjabi ਦੀ ਕਹਾਵਤ ਹੈ, ਛੱਜ ਤਾਂ ਬੋਲੇ, ਛਾਨਣੀ ਕਿਉਂ ਬੋਲੇ? ਔਰ Congress has been serial killer of Sikhs. ਮੈਂ ਰਿਪੀਟ ਕਰ ਰਿਹਾ, Congress has been serial killer of Sikhs. ਔਰ ਇਹ ਕਿਲਿੰਗਸ ਜਿਹੜੀਆਂ ਹੋਈਆਂ ਨੇ, ਉੱਨੀ ਸੌ ਸੰਤਾਲੀ ਤੋਂ ਸ਼ੁਰੂ ਹੋਈਆਂ, ਜਦੋਂ ਸਿੱਖਾਂ ਨੇ ਵਿਰੋਧ ਕੀਤਾ ਸੀਗਾ ਕਿ ਪੰਜਾਬ ਦੀ ਵੰਡ ਨਾ ਕੀਤੀ ਜਾਏ, ਹਿੰਦੁਸਤਾਨ ਦੀ ਵੰਡ ਨਾ ਕੀਤੀ ਜਾਏ, ਸਾਡਾ ਸਾਰਾ ਪੰਜਾਬ ਵੰਡਿਆ ਜਾਏਗਾ, ਸਾਡੇ ਜਿਹੜੀਆਂ ਗੁਰਦੁਆਰੇ ਵੰਡੇ ਜਾਣਗੇ, ਸਾਡਾ ਹੋਮਲੈਂਡ ਵੰਡਿਆ ਜਾਏਗਾ। ਉਸ ਦੇ ਬਾਵਜੂਦ ਵੀ ਰਾਹੁਲ ਗਾਂਧੀ ਜੀ ਦੇ ਪੜਦਾਦਾ ਜੀ ਨੇ, ਪੰਡਿਤ ਜਵਾਹਰ ਲਾਲ ਨਹਿਰੂ ਨੇ ਪਾਰਟੀਸ਼ਨ ਕੀਤੀ ਔਰ ਸਭ ਤੋਂ ਜ਼ਿਆਦਾ ਬਲੱਡ ਸ਼ੈਡ ਜਦੋਂ ਹੋਇਆ, ਸਭ ਤੋਂ ਜ਼ਿਆਦਾ ਸਿੱਖਾਂ ਦੇ ਰੇਪ ਭੈਣਾਂ ਦੇ ਹੋਏ, ਲੁੱਟਮਾਰ ਹੋਈ, ਲਾਸ ਆਫ ਪ੍ਰਾਪਰਟੀ ਹੋਈ। ਔਰ ਉਹ ਜਿਹੜਾ ਰੋਸ ਅੱਜ ਵੀ ਤੁਸੀਂ ਸਿੱਖਾਂ 'ਚ ਦੇਖਦੇ ਹੋ, ਉਹਦੀ ਜਿਹੜੀ ਸ਼ੁਰੂਆਤ ਉੱਨੀ ਸੌ ਸੰਤਾਲੀ ਦੇ ਵਿੱਚ ਹੋਈ। ਉਸ ਤੋਂ ਬਾਅਦ ਨਹਿਰੂ ਰਿਪੋਰਟ ਔਰ Congress Party before partition itself ਹਮੇਸ਼ਾ ਕਹਿੰਦੀ ਸੀਗੀ ਕਿ ਅਸੀਂ ਲਿੰਗੁਇਸਟਿਕ ਸਟੇਟਸ ਬਣਾਵਾਂਗੇ, ਲੇਕਿਨ ਉੱਨੀ ਸੌ ਬਵੰਜਾ 'ਚ ਜਦੋਂ ਰੀਆਰਗੇਨਾਈਜੇਸ਼ਨ ਐਕਟ ਹੋਇਆ, ਸਿੱਖਾਂ ਨੂੰ ਮੰਗਤੇ ਬਣਾਤਾ ਕਿ ਜੀ ਪੰਜਾਬ ਸੂਬੀ ਬਣਾਉਣਾ, ਸਾਨੂੰ ਮੰਗਤੇ ਬਣਾਇਆ ਗਿਆ। ਬਾਕੀ ਸਟੇਟ ਦਾ ਰੀਆਰਗੇਨਾਈਜੇਸ਼ਨ ਐਕਟ ਲਿੰਗੁਇਸਟਿਕ ਬੇਸਿਸ ਤੇ ਹੋਇਆ, ਪੰਜਾਬ ਨੂੰ ਮੰਗਣਾ ਪਿਆ, ਐਜੀਟੇਸ਼ਨਾਂ ਕਰਨੀਆਂ ਪਈਆਂ, ਲਾਠੀਆਂ ਖਾਣੀਆਂ ਪਈਆਂ, ਜੇਲ੍ਹਾਂ ਹੋਣੀਆਂ ਪਈਆਂ। ਔਰ ਜਦੋਂ ਦਿੱਤਾ ਵੀ, ਉਦੋਂ ਟਰੰਕੇਟਡ, ਟੁੱਟਾ ਫੁੱਟਾ ਪੰਜਾਬ ਦਿੱਤਾ। ਔਰ ਪਹਿਲੀ ਮਿਸਾਲ ਕ੍ਰੀਏਟ ਹੋਈ ਜਦੋਂ ਇੰਦਰਾ ਗਾਂਧੀ ਜੀ ਨੇ ਪੰਜਾਬ ਨੂੰ ਚੰਡੀਗੜ੍ਹ ਤੋਂ ਬਗੈਰ ਦਿੱਤਾ। ਉਸ ਤੋਂ ਬਾਅਦ ਸਾਡੇ ਪਾਣੀ ਵੰਡੇ ਗਏ, ਸਾਡਾ ਪਾਣੀ ਲੁੱਟਿਆ ਗਿਆ ਪੰਜਾਬ ਦਾ। ਇੱਥੋਂ ਦੇ ਮੁੱਖ ਮੰਤਰੀ, ਜਿਹੜੇ ਕਿ ਕਾਂਗਰਸ ਦੇ ਮੁੱਖ ਮੰਤਰੀ ਸੀ, ਉਹਨਾਂ ਦੀ ਬਾਂਹ ਮਰੋੜ ਕੇ ਇੰਦਰਾ ਗਾਂਧੀ ਜੀ ਨੇ ਕਿਹਾ ਕਿ ਸੁਪਰੀਮ ਕੋਰਟ ਤੋਂ ਆਪਣਾ ਕੋਰਟ ਵਾਪਸ ਲਓ, ਆਪਣਾ ਕੇਸ ਵਾਪਸ ਲਓ, ਔਰ ਸਾਡੇ ਪਾਣੀ ਦੂਜਿਆਂ ਸਟੇਟਾਂ 'ਚ ਦਿੱਤੇ ਗਏ। ਉਸ ਇਹ ਕੋਈ ਛੋਟੀਆਂ ਗੱਲਾਂ ਨਹੀਂ ਹੈ। ਇਹਦੇ ਨਾਲ ਜਿਹੜਾ ਇੱਕ ਵੱਡਾ ਮੁੱਦਾ, ਜਿਹੜਾ ਕੁਐਸਚਨ ਉੱਠਦਾ ਕਿ ਪੰਜਾਬ ਦੇ ਸਿੱਖਾਂ 'ਚ ਰੋਸ਼ ਹੈ ਕਿ ਨਹੀਂ ਹੈ, ਮੈਂ ਕਹਿੰਦਾ ਜੀ ਰੋਸ਼ ਹੈ, ਲੇਕਿਨ ਉਹ ਰੋਸ ਕਿਸ ਕਰਕੇ ਹੈ? ਉਹ ਰੋਸ ਰਾਹੁਲ ਗਾਂਧੀ ਜੀ ਦੀ ਪਾਰਟੀ ਔਰ ਉਹਨਾਂ ਦੀ ਫੈਮਿਲੀ, ਪੜਦਾਦੇ, ਦਾਦੇ, ਪਿਤਾ ਕਰਕੇ ਇਹ ਰੋਸ਼ ਹੈ। ਔਰ ਜਦੋਂ ਇੱਕ ਐਜੀਟੇਸ਼ਨ ਸ਼ੁਰੂ ਹੋਈ, ਇੱਕ ਨਾਨ ਇੱਕ ਨਾਨ ਵਾਇਲੈਂਟ ਸ਼ਾਂਤੀਪੂਰਵਕ ਐਜੀਟੇਸ਼ਨ ਤੋਂ ਬਾਅਦ ਨਾ ਤੁਸੀਂ ਜਦੋਂ ਪੰਜਾਬ ਦਿੱਤਾ, ਜਦੋਂ ਪਾਣੀ ਵੀ ਲੈ ਲਿਆ, ਜਦੋਂ ਪਾਰਟੀਸ਼ਨ ਦਾ ਵੀ ਕੁਝ ਨਹੀਂ ਬਣਿਆ, ਜਦੋਂ ਇੱਕ ਮੂਵਮੈਂਟ ਸ਼ੁਰੂ ਹੋਈ, ਉਹਨੂੰ ਦਬਾਉਣ ਦੇ ਲਈ ਹਜ਼ਾਰਾਂ ਸਿੱਖ ਮਾਰੇ ਗਏ, ਹਜ਼ਾਰਾਂ ਯੂਥ ਮਾਰੇ ਗਏ, ਹਰਮੰਦਰ ਸਾਹਿਬ ਤੇ ਹਮਲਾ ਹੋਇਆ, ਅਕਾਲ ਤਖਤ ਸਾਹਿਬ ਢਾਇਆ ਗਿਆ, ਟੈਂਕ ਤੋਪਾਂ ਉੱਥੇ ਚੜਾਈਆਂ ਗਈਆਂ। ਉਸ ਤੋਂ ਬਾਅਦ ਉੱਨੀ ਸੌ ਚੁਰਾਸੀ ਦੇ ਜਿਹੜਾ ਅਕਤੂਬਰ ਦੇ ਵਿੱਚ ਇੰਦਰਾ ਗਾਂਧੀ ਜੀ ਦੀ ਹੱਤਿਆ ਹੋਈ, ਨਹੀਂ ਹੋਣੀ ਚਾਹੀਦੀ ਸੀ, ਪਰ ਉਸ ਤੋਂ ਬਾਅਦ ਕੱਲੇ ਕੱਲੇ ਦਿੱਲੀ ਦੇ ਵਿੱਚ ਤਿੰਨ ਹਜ਼ਾਰ ਜਿਹੜੇ ਸਿੱਖ ਸਨ, ਬੀਬੀਆਂ ਸਨ, ਬੱਚੇ ਸਨ, ਉਹਨਾਂ ਦੇ ਗਲੇ ਦੇ ਟਾਇਰਾਂ 'ਚ ਪਾ ਕੇ ਔਰ ਹਰ ਤਰ੍ਹਾਂ ਦਾ ਕਤਲੇਆਮ ਹੋਇਆ। That's why I call Congress is a serial killer of Sikhs. ਔਰ ਸਭ ਤੋਂ ਜ਼ਿਆਦਾ ਮੈਂ ਇਹ ਵੀ ਤੁਹਾਨੂੰ ਦੱਸਣਾ ਚਾਹਾਂਗਾ ਕਿ ਸਿੱਖਾਂ ਨੂੰ ਬਹੁਤ ਵੱਡਾ ਰੋਸ ਹੈ ਕਿ ਸਾਨੂੰ ਸਾਡੀ ਜਿਹੜੀ ਸਿੱਖ ਆਇਡੈਂਟੀਟੀ ਹੈ, ਉਹ ਸਿਰਫ ਕੜੇ ਦੇ ਨਾਲ ਜਾਂ ਪੱਗ ਨਾਲ ਇਕੱਲੇ ਨਹੀਂ ਆਉਂਦੀ ਹੈ। ਕਨਸਟੀਟਿਊਸ਼ਨ ਦੇ ਵਿੱਚ ਨਹਿਰੂ ਜੀ ਨੇ ਕੋਸ਼ਿਸ਼ ਕੀਤੀ ਕਿ ਸਿੱਖਾਂ ਨੂੰ ਬਾਕੀ ਜਿਹੜੀ ਰਿਲੀਜਨ ਹੈ, ਉਹਦੇ ਵਿੱਚ ਮਰਜ ਕਰ ਦਿੱਤਾ ਜਾਏ। ਜੇ ਤੁਸੀਂ ਦੇਖੋ ਕਿ ਇੱਕ ਐਕਸਪਲੇਨੇਸ਼ਨ ਹੈ Article twenty-five of the Constitution, which says reference To Hindus also means reference to Sikhs. ਇਹ ਸਭ ਤੋਂ ਵੱਡੀ ਦੁੱਖ ਹੈ। ਸਿੱਖ ਇਹਦੇ ਤੇ ਐਜੀਟੇਸ਼ਨ ਕਰਦੇ ਨੇ ਕਿ ਅਸੀਂ ਇੱਕ ਅਲੱਗ ਰਿਲੀਜਨ ਹੈ, ਸਾਨੂੰ ਇਦਾਂ ਕਿਉਂ ਕੀਤਾ ਗਿਆ। ਜਦੋਂ ਜਦੋਂ ਪੰਡਿਤ ਨਹਿਰੂ ਨੇ ਹਿੰਦੂ ਐਕਟ ਬਣਾਇਆ, ਮੈਰਿਜ ਐਕਟ ਬਣਾਇਆ ਉੱਨੀ ਸੌ ਛਪੰਜਾ ਚ ਹਿੰਦੂ ਮੈਰਿਜ ਐਕਟ ਬਣਾਇਆ, ਉਹਦੇ ਚ ਫੇਰ ਕਿਹਾ ਗਿਆ ਕਿ ਇਹ ਸਿੱਖਾਂ ਤੇ ਵੀ ਅਪਲਾਈ ਹੋਏਗਾ ਤੇ ਸਿੱਖ ਹਿੰਦੂ ਸਭ ਇੱਕ ਨੇ। ਇਹ ਸਾਰੀਆਂ ਚੀਜ਼ਾਂ ਜਾਣ ਬੁੱਝ ਕੇ ਸਿੱਖਾਂ ਦੀ ਆਇਡੈਂਟੀਟੀ ਨੂੰ ਖਤਮ ਕਰਨ ਲਈ ਕੀਤੀਆਂ ਗਈਆਂ। ਇਹ ਸਾਰਾ ਕੰਮ ਕਾਂਗਰਸ ਪਾਰਟੀ ਨੇ ਕੀਤਾ, ਲੇਕਿਨ ਅੱਜ ਉਹਦਾ ਭਾਂਡਾ ਜਿਹੜਾ ਫੋੜ ਰਹੇ ਨੇ, ਉਹ ਦੂਜੀਆਂ ਪਾਰਟੀਆਂ ਤੇ ਰਾਹੁਲ ਗਾਂਧੀ ਤੋੜ ਰਹੇ ਨੇ। ਉਹ ਇਸ ਨੂੰ ਗੱਲ ਮੰਨਣ ਨੂੰ ਤਿਆਰ ਨਹੀਂ ਹੈ ਕਿ ਪੰਜਾਬ ਦੇ ਸਿੱਖ, ਸਾਰੀ ਸਿੱਖ ਕੌਮ ਜਿਹੜੀ ਨਾਰਾਜ਼ ਹੈ, ਉਹਨਾਂ ਦੇ ਮਨ 'ਚ ਰੋਸ ਹੈ, ਉਹ ਇਹਨਾਂ ਗੱਲਾਂ ਕਰਕੇ ਰੋਸ ਹੈ ਕਿ ਦੋ ਹਜ਼ਾਰ ਦੇ ਵਿੱਚ ਜਦੋਂ ਇੱਥੇ ਦੇ ਸੀਐਮ ਕਾਂਗਰਸ ਦੇ ਸਨ, ਉਦੋਂ ਪੱਚੀ ਹਜ਼ਾਰ ਬੰਦਾ ਡਿਸਅਪੀਅਰਡ ਯੂਥ ਹੋਇਆ। ਉਹਦੀ ਕੋਈ ਇਨਕੁਆਇਰੀ ਹੋਈ? ਬਿਲਕੁਲ ਨਹੀਂ ਹੋਈ। ਉਹਦੇ ਕੌਣ ਜ਼ਿੰਮੇਵਾਰ ਸਨ? ਉਹ ਰਾਹੁਲ ਗਾਂਧੀ ਦੇ ਫੈਮਿਲੀ ਔਰ ਰਾਹੁਲ ਗਾਂਧੀ ਦੇ ਪਾਰਟੀ ਜ਼ਿੰਮੇਵਾਰ ਹੈ। ਇਸ ਲਈ ਇੱਕ ਪਾਸੇ ਇਹ ਗੱਲਾਂ ਹੋ ਰਹੀਆਂ ਨੇ, ਦੂਜੇ ਪਾਸੇ ਮੋਦੀ ਜੀ ਆਪਣੇ ਸਿੱਖਾਂ ਦੇ ਮਰਮ ਲਗਾਉਣ ਨੂੰ ਕੋਸ਼ਿਸ਼ ਕਰ ਰਹੇ ਨੇ। ਉਸ ਮਰਮ ਦੇ ਵਿੱਚ ਜਿਸ ਤਰ੍ਹਾਂ ਕਿ ਪਹਿਲਾਂ ਹੀ ਗਰੇਵਾਲ ਸਾਹਿਬ ਨੇ ਦੱਸਿਆ ਕਿ ਭਾਵੇਂ ਉਹ ਲਾਂਘਾ ਹੋਵੇ ਕਰਤਾਰਪੁਰ ਸਾਹਿਬ ਦਾ, ਭਾਵੇਂ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਚਾਰ ਸੌ ਸਾਲਾ ਜਨਮ ਦਿਵਸ ਹੋਵੇ, ਭਾਵੇਂ ਹੋਰ ਕੋਈ ਵੀ ਚੀਜ਼ ਹੋਏ, ਜਿਸ ਸਤਿਕਾਰ ਨਾਲ, ਜਿਸ ਸਿੰਸੈਰਿਟੀ ਦੇ ਨਾਲ, ਜਿਸ ਓਨੈਸਟੀ, ਇਮਾਨਦਾਰੀ ਦੇ ਨਾਲ ਮੋਦੀ ਜੀ ਨੇ ਸਾਹਿਬਜ਼ਾਦਿਆਂ ਨੂੰ ਇੱਕ ਨੈਸ਼ਨਲ ਗੁਰਪੁਰਬ ਦੀ ਤਰ੍ਹਾਂ ਮਨਾਉਣ ਦਾ ਹੁਕਮ ਕੀਤਾ, ਇਹ ਦਰਸਾਉਂਦਾ ਹੈ ਕਿ ਉਹ ਸਿੱਖਾਂ ਦੇ ਲਈ ਸਨੇਹ ਰੱਖਦੇ ਨੇ, ਸਿੱਖ ਗੁਰਾਂ ਲਈ ਇੱਜ਼ਤ ਰੱਖਦੇ ਨੇ। ਉਹ ਚਾਹੁੰਦੇ ਨੇ ਕਿ ਸਿੱਖ ਪੂਰੇ ਦੇ ਪੂਰੇ, ਕਿਉਂਕਿ ਉਹਨਾਂ ਦਾ ਮੰਨਣਾ ਹੈ ਕਿ ਸਿੱਖ ਹਿੰਦੂ ਸੁਸਾਇਟੀ ਦੇ ਇੱਕ ਟਾਈਮ ਪ੍ਰੋਟੈਕਟਰ ਰਹੇ ਸਨ। ਗੁਰੂ ਤੇਗ ਬਹਾਦਰ ਜੀ ਨੇ ਆਪਣਾ ਸਿਰ ਕਟਵਾਇਆ ਸੀ, ਉਹਦੇ ਲਈ ਉਹ ਅਹਿਸਾਨ ਮੰਨਦੇ ਨੇ। ਇਸ ਲਈ ਇਹ ਬਹੁਤ ਹੀ ਗੈਰ ਜ਼ਿੰਮੇਵਾਰ, ਇਰਰਿਸਪੌਂਸਿਬਲ ਸਟੇਟਮੈਂਟ ਰਾਹੁਲ ਗਾਂਧੀ ਨੇ ਦਿੱਤੀ ਹੈ। ਉਹਨਾਂ ਨੂੰ ਸਿੱਖਾਂ ਤੋਂ ਔਰ ਪੂਰੇ ਹਿੰਦੁਸਤਾਨ ਹਿੰਦੁਸਤਾਨ ਤੋਂ ਮਾਫੀ ਮੰਗਣੀ ਚਾਹੀਦੀ ਹੈ।
ਇੱਕ ਤੁਸੀਂ ਰਾਜੂ ਜੀ ਲੈਟਰ ਵੀ ਲਿਖੀ ਸੀ, ਉਹਦੇ ਵਿੱਚ ਖਾਸ ਕੀ
ਆ ਇੱਕ ਮਿੰਟ, ਇਹਨਾਂ ਨੂੰ ਵੀ ਸੁਣ ਲਓ।
ਸੁਣ ਲਓ, ਪਹਿਲਾਂ ਸੁਣ ਲਓ।
ਨਹੀਂ, ਕੋਈ ਕਰ ਕਰ ਕਰੋ।
ਕੋਈ ਕਰੋ ਕਰੋ, ਤੁਸੀਂ ਕਰੋ ਪਹਿਲਾਂ।
ਨਹੀਂ, ਮੈਂ ਸਿਰਫ ਇੰਨਾ ਕਹਿਣਾ ਚਾਹਾਂਗਾ, ਜ਼ਿਆਦਾ ਸਬਜੈਕਟਸ ਡਿਸਕਸ ਹੋ ਗਏ ਨੇ, ਕਿ ਰਾਹੁਲ ਗਾਂਧੀ ਜੀ ਨੂੰ ਸਿੱਖਾਂ ਦਾ ਸਪੋਕਸਮੈਨ ਕਿਹਨੇ ਬਣਾ ਦਿੱਤਾ? ਦੇਖੋ, ਜਿਹਨੂੰ ਨੌਲੇਜ ਹੋਵੇ, ਜਿਹਨੂੰ ਕੋਈ ਉਹਦਾ ਐਕਸਪੀਰੀਅੰਸ ਹੋਵੇ, ਅਨੁਭਵ ਹੋਵੇ, ਤੁਹਾਡਾ ਕੀ ਰਿਸ਼ਤਾ ਹੈ ਸਿੱਖ ਧਰਮ ਦੇ ਨਾਲ ਜਾਂ ਸਿੱਖ ਪਬਲਿਕ ਦੇ ਨਾਲ ਕਿ ਉਹਨਾਂ ਦੀ ਪੱਗ ਤੇ ਕੜੇ ਬਾਰੇ ਤੁਹਾਨੂੰ ਚਿੰਤਾ ਹੋ ਗਈ। ਤੁਸੀਂ ਕਿਹੜੀ ਫੈਮਿਲੀ ਨੂੰ ਬਿਲੋਂਗ ਕਰਦੇ ਹੋ? ਤੁਸੀਂ ਉਹਨਾਂ ਨੂੰ ਬਿਲੋਂਗ ਕਰਦੇ ਹੋ ਜਿਨ੍ਹਾਂ ਨੇ ਆਪਰੇਸ਼ਨ ਬਲੂ ਸਟਾਰ ਕਰਵਾਇਆ, ਆਰਮੀ ਦਰਬਾਰ ਸਾਹਿਬ ਭੇਜੀ, ਜਿਨ੍ਹਾਂ ਨੇ ਦਿੱਲੀ ਦੇ ਰਾਇਟਸ ਕਰਵਾਏ, ਤੇ ਤੁਹਾਨੂੰ ਹੱਕ ਨਹੀਂ ਹੈ ਸਿੱਖਾਂ ਦੇ ਬਾਰੇ 'ਚ ਕੋਈ ਓਪੀਨੀਅਨ ਐਕਸਪ੍ਰੈਸ ਕਰਨ ਦਾ, ਔਰ ਜੋ ਵੀ ਤੁਸੀਂ ਕੀਤਾ ਉਹ ਗਲਤ ਹੈ, ਉਹ ਨਹੀਂ ਸੀ ਹੋਣਾ ਚਾਹੀਦਾ। You have no right to say what you have said. ਦੂਸਰਾ ਜਿਹੜਾ ਹੈ, ਮੇਰਾ ਆਪਣਾ ਖਿਆਲ ਹੈ ਕਿ ਸਾਡੇ ਲਈ ਅਸੀਂ ਸਾਰੇ ਬੀਜੇਪੀ ਵਿੱਚ ਕੰਮ ਕੰਮ ਕਰਨ ਵਾਲੇ ਸਿੱਖ ਮੈਂਬਰਸ ਹਾਂ, ਤੇ ਸਾਡਾ ਸਲਾਹ ਹੋਈ, ਰਾਜੂ ਜੀ ਨੇ ਕਿਹਾ ਕਿ ਸਾਨੂੰ ਇਸ ਵਿਸ਼ੇ ਤੇ ਬੋਲਣਾ ਚਾਹੀਦਾ ਹੈ। ਮੈਂ ਗਰੇਵਾਲ ਜੀ ਨਾਲ ਚਰਚਾ ਕੀਤੀ, ਉਹ ਕਹਿੰਦੇ ਜ਼ਰੂਰ ਬੋਲਣਾ ਚਾਹੀਦਾ ਔਰ ਸਾਨੂੰ ਇਹਨੂੰ ਕੰਟਰਾਡਿਕਟ ਕਰਨਾ ਚਾਹੀਦਾ ਕਿ ਜੋ ਇਹ ਕਿਹਾ ਗਿਆ ਗਲਤ ਕਿਹਾ ਗਿਆ ਔਰ ਅਸੀਂ ਉਹਦੇ ਨਾਲ ਬਿਲਕੁਲ ਸਹਿਮਤ ਨਹੀਂ ਹਾਂ, ਅਸੀਂ ਉਹਦਾ ਵਿਰੋਧ ਕਰਦੇ ਹਾਂ। ਸੋ ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਖੇਚਲ ਦਿੱਤੀ ਔਰ ਇਹ ਸਾਰਾ ਅਸੀਂ ਪੁਆਇੰਟ ਕਲੀਅਰ ਕਰਨਾ ਚਾਹੁੰਦਾ ਸੀ। ਬਹੁਤ ਬਹੁਤ ਸ਼ੁਕਰੀਆ।
ਰਾਜੂ ਜੀ,
ਹੁਣ ਕਿਸੇ ਨੂੰ ਕੋਈ ਸਵਾਲ ਹੋਵੇ ਤਾਂ ਪੁੱਛ ਲਓ।
ਵਿਰਕ ਸਾਹਿਬ, ਤੁਸੀਂ ਕਿਹਾ ਕਿ ਰਾਹੁਲ ਗਾਂਧੀ ਨੂੰ ਬੋਲਣ ਦਾ, ਕੋਈ ਸਿੱਖਾਂ ਬਾਰੇ ਟਿੱਪਣੀ ਕਰਨ ਦਾ ਹੱਕ ਨਹੀਂ, ਪਰ ਇਹਦੇ ਨਾਲ ਉਹ ਦੇਸ਼ ਦੇ ਵਿਰੋਧੀ ਧਿਰ ਦੇ ਨੇਤਾ ਵੀ ਨੇ। ਕੀ ਦੇਸ਼ ਦੇ ਵਿਰੋਧੀ ਧਿਰ ਦੇ ਨੇਤਾ ਸਿੱਖਾਂ ਬਾਰੇ ਕੋਈ ਵਿਚਾਰ ਆਪਣੇ ਨਹੀਂ ਰੱਖ ਸਕਦੇ?
ਨਹੀਂ, ਦੇਖੋ, ਬਿਲਕੁਲ ਰੱਖ ਸਕਦੇ ਆ, ਪਰ ਜਿਸ ਤਰ੍ਹਾਂ ਦੀ ਬੈਕਗਰਾਉਂਡ ਹੈ, ਦੇਖੋ, ਉਹ ਭੁੱਲ ਇਹ ਭੁੱਲ ਕੇ ਕਰ ਰਹੇ ਨੇ ਕਿ ਬਲੂ ਸਟਾਰ 'ਚ ਕੀ ਹੋਇਆ ਸੀ, ਦਿੱਲੀ ਦੇ ਰਾਇਟਸ ਕੀ ਹੋਇਆ ਸੀ। ਮੇਰਾ ਆਪਣਾ ਖਿਆਲ ਹੈ ਕਿ ਜੇਕਰ ਕੋਈ ਰੈਫਰੈਂਸ ਹੁੰਦਾ ਨਾ, ਉਹਨਾਂ ਨੂੰ ਕਿਸੇ ਨੇ ਸਵਾਲ ਪੁੱਛਿਆ ਹੁੰਦਾ ਤੇ ਬੋਲ ਸਕਦੇ ਆ। ਤੁਸੀਂ ਉਹਨਾਂ ਨੇ ਸਿਲੈਕਟਿਵਲੀ ਇਹ ਇਸ਼ੂ ਕੱਢਿਆ ਜਿਹਦੀ ਲੋੜ ਨਹੀਂ ਸੀ। ਜੇਕਰ ਕੋਈ ਸਬਜੈਕਟ ਚੱਲ ਰਿਹਾ ਹੋਵੇ ਡਿਸਕਸ਼ਨ, ਉਹਦੀ ਆਫਸ਼ੂਟ ਹੋ ਜਾਂਦੀ ਹੈ, ਇੱਥੇ ਕੋਈ ਆਫਸ਼ੂਟ ਨਹੀਂ ਸੀ। ਤੇ ਮੇਰਾ ਆਪਣਾ ਪਰਸਨਲ ਖਿਆਲ ਹੈ, ਹੋ ਸਕਦਾ ਹੈ ਤੁਹਾਡਾ ਕੋਈ ਵਿਚਾਰ ਹੋਰ ਹੋਵੇ।
ਰਾਜੂ ਜੀ, ਮੇਰਾ ਸਵਾਲ ਤੁਹਾਨੂੰ ਹੈ ਕਿ ਵਾਰ-ਵਾਰ ਆਇਡੈਂਟੀਟੀ ਨੂੰ ਹੀ ਲੈ ਕੇ ਇਹ ਮੁੱਦਾ ਬਣਾਇਆ ਜਾ ਰਿਹਾ ਹੈ, ਚਾਹੇ ਕੋਈ ਵੀ ਰਿਲੀਜਨ ਹੋਵੇ। ਕੀ ਕਾਂਗਰਸ ਕੋਲੇ ਕੋਈ ਮੁੱਦਾ ਨਹੀਂ ਹੈ? ਇਹ ਜੇ ਉਹਨਾਂ ਨੇ ਇਹ ਸਟੇਟਮੈਂਟ ਦੇਣੀ ਸੀ ਤਾਂ ਇੰਡੀਆ 'ਚ ਵੀ ਰਹਿ ਕੇ ਦਿੱਤੀ ਜਾ ਸਕਦੀ ਸੀ। ਕਿਵੇਂ ਦੇਖਦੇ ਹੋ ਦੋ ਚੀਜ਼ਾਂ ਨੂੰ?
ਦੇਖੋ, ਤੁਹਾਡਾ ਜਿਹੜਾ ਸਵਾਲ ਹੈ ਬਿਲਕੁਲ ਹੀ ਇੱਕ ਵਾਜਿਬ ਸਵਾਲ ਹੈ ਕਿ ਜਿਹੜੀ ਰਾਜਨੀਤੀ ਅੱਜ ਹੋਣੀ ਚਾਹੀਦੀ ਹੈ ਉਹ ਮੁੱਦੇ ਤੇ ਹੋਣੀ ਚਾਹੀਦੀ ਹੈ, ਉਹ ਡਿਵੈਲਪਮੈਂਟ ਤੇ ਹੋਣੀ ਚਾਹੀਦੀ ਹੈ, ਉਹ ਵਿਕਸਿਤ ਭਾਰਤ ਕਿੱਦਾਂ ਬਣਾਇਆ ਜਾਏ ਉਹਦੇ ਤੇ ਹੋਣੀ ਚਾਹੀਦੀ ਹੈ। ਸਾਡਾ ਜਿਹੜੀ ਕੰਟਰੀ ਹੈ ਉਸਨੂੰ ਥਰਡ ਲਾਰਜੈਸਟ ਇਕਨੋਮੀ ਕਿੱਦਾਂ ਬਣਾਇਆ ਜਾਏ ਉਹਦੇ ਤੇ ਹੋਣੀ ਚਾਹੀਦੀ ਹੈ। ਜੇ ਪੰਜਾਬ ਦੀ ਆਪਾਂ ਗੱਲ ਕਰ ਲਈਏ ਤਾਂ ਜਿਹੜੇ ਬਜ਼ੁਰਗ ਹੁਣ ਇਕੱਲੇ ਪਏ ਨੇ ਕਿਉਂਕਿ ਉਹਨਾਂ ਦੇ ਬੱਚੇ ਸਾਰੇ ਮਾਈਗ੍ਰੇਟ ਕਰ ਗਏ ਨੇ, ਉਹਨਾਂ ਬਾਰੇ ਗੱਲ ਹੋਣੀ ਚਾਹੀਦੀ ਹੈ। ਸਾਡੇ ਪਾਣੀਆਂ ਤੇ ਗੱਲ ਹੋਣੀ ਚਾਹੀਦੀ ਹੈ। ਚੰਡੀਗੜ੍ਹ ਜਿਹੜਾ ਉਹਨਾਂ ਨੇ ਨਹੀਂ ਦਿੱਤਾ ਸੀ ਉਹਦੇ ਤੇ ਗੱਲ ਹੋਣੀ ਚਾਹੀਦੀ ਹੈ। ਲੇਕਿਨ ਵਾਰੀ-ਵਾਰੀ ਆਪਣੀ ਅਟੈਂਸ਼ਨ ਨੂੰ ਡਾਇਵਰਟ ਕਰਨ ਦੇ ਲਈ ਉਹ ਇਹੋ ਜਿਹੇ ਮੁੱਦੇ ਉਠਾਉਂਦੇ ਨੇ ਔਰ ਉਹ ਵੀ ਇੱਕ ਬੇਸਲੈਸ ਮੁੱਦੇ ਉਠਾਉਂਦੇ ਨੇ, ਝੂਠ ਦੀ ਰਾਜਨੀਤੀ ਕਰਦੇ ਨੇ ਔਰ ਫਿਕਸ਼ਨ ਕ੍ਰੀਏਟ ਕਰਦੇ ਨੇ।
ਰਾਜੂ ਜੀ, ਤੁਸੀਂ ਪੰਜਾਬ ਰੀਆਰਗੇਨਾਈਜੇਸ਼ਨ ਐਕਟ ਦੀ ਗੱਲ ਕਰੀ ਕਿ ਪੰਜਾਬ ਨਾਲ ਵਿਤਕਰਾ ਹੋਇਆ, ਤਾਂ ਪਰ ਜਦੋਂ ਜਿਹੜੀ ਅਸੀਂ ਦੇਖਦੇ ਹਾਂ ਦੋ ਹਜ਼ਾਰ ਚੌਦਾਂ ਤੋਂ ਭਾਜਪਾ ਦੀ ਸਰਕਾਰ ਹੈ, ਪਰ ਭਾਜਪਾ ਦੀ ਸਰਕਾਰ ਦੇ ਵਿੱਚ ਵੀ ਮਤਲਬ ਹਰਿਆਣਾ ਨੂੰ ਚੰਡੀਗੜ੍ਹ ਦੇ ਵਿੱਚ ਵਿਧਾਨ ਸਭਾ ਬਣਾਉਣ ਲਈ ਜਗ੍ਹਾ ਦਿੱਤੀ ਗਈ, ਬੀਬੀਐਮਬੀ ਵਰਗੀਆਂ ਸੰਸਥਾਵਾਂ ਚੋਂ ਪੰਜਾਬ ਨੂੰ ਬਾਹਰ ਕਰਨ ਦੀਆਂ ਗੱਲਾਂ ਚੱਲੀਆਂ, ਬੀਐਸਐਫ ਨੂੰ ਅੱਧਾ ਏਰੀਆ ਦਿੱਤਾ, ਤੇ ਤੁਹਾਡੀ ਪਾਰਟੀ ਨੇ ਵੀ ਤਾਂ ਉਸ ਨੂੰ।
ਦੇਖੋ, ਇਹ ਤੁਸੀਂ ਮੈਨੂੰ ਥੋੜਾ ਡਿਸਅਪਾਇੰਟਮੈਂਟ ਹੋ ਰਹੀ ਹੈ ਕਿ ਤੁਸੀਂ ਇਹ ਮੁੱਦਾ ਉਠਾ ਰਹੇ ਹੋ ਕਿ ਬੀਬੀਐਮਬੀ ਨੂੰ ਹਟਾਇਆ ਗਿਆ। ਕੀ ਹਟਾਇਆ ਗਿਆ? ਮੈਂ ਪਾਵਰ ਮਿਨਿਸਟਰ ਦੀ ਕੰਮ ਕੀਤਾ ਹੈ ਜੀ ਪੰਜ ਸਾਲ। I was looking after B B M B subject. ਤੁਸੀਂ ਦੱਸੋ ਕੀ ਅਮੈਂਡਮੈਂਟ ਹੋਈ ਹੈ ਉੱਥੇ? ਕੋਟ ਮੀ।
ਸਰ, ਉਸ 'ਚ ਕੀ ਸ਼ਮਤਾ, ਜਿਸ ਸ਼ਮਤਾ ਦਾ ਜ਼ਿਕਰ ਕੀਤਾ ਗਿਆ ਕਿ ਚੇਅਰਮੈਨ ਬਣਨ ਲਈ ਜਿਹੜੇ ਤਜਰਬੇ ਦੀ ਜ਼ਰੂਰਤ ਹੈ, ਉਸ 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 ਮਾਨਤਾ ਦੇ ਤਾਂ ਕਹਿੰਦੇ ਪੰਜਾਬ ਵਿੱਚ ਪਲਾਂਟ ਹੀ ਹੈ ਨਹੀਂ, ਤੇ ਜਦੋਂ ਉਸ
ਨਹੀਂ ਨਹੀਂ, ਤੁਸੀਂ ਮੈਨੂੰ ਇਹ ਕਹਿ ਰਹੇ ਹੋ ਕਿ B B M B requires the best engineer ਔਰ ਤੁਸੀਂ ਮੈਨੂੰ ਇਹ ਕਹਿ ਰਹੇ ਹੋ ਕਿ ਨਹੀਂ ਨਹੀਂ ਜੀ, ਇਹ ਇਹੋ ਜਿਹੀ ਕੋਈ ਅਮੈਂਡਮੈਂਟ ਨਹੀਂ ਕਰਨੀ। ਤੁਹਾਡਾ ਮੁੱਦਾ ਕੀ ਹੈ?
ਸਰ ਮੈਂ
ਨਹੀਂ ਨਹੀਂ, ਮੈਂ ਇਹ ਤੁਹਾਨੂੰ ਜਵਾਬ ਦੇਣਾ ਚਾਹ ਰਿਹਾ ਕਿ ਕੋਈ ਐਸਾ ਜਿਹੜਾ ਕਹਿ ਰਹੇ ਨੇ ਜੀ ਕਿ ਜੀ ਪੰਜਾਬ ਨੂੰ ਬੀਬੀਐਮਬੀ ਤੋਂ ਅਲੱਗ ਕਰਤਾ, ਇਹ ਦੂਜਾ ਪ੍ਰੋਪੇਗੈਂਡਾ ਝੂਠ ਹੈ। ਮੈਨੂੰ ਦੱਸੋ ਕਿ ਕਿਹੜਾ ਰੂਲ ਹੈ ਜਿਹੜਾ, ਕਿਉਂਕਿ ਬੀਬੀਐਮਬੀ ਐਕਟ ਹੈ ਨਾ ਜੀ, ਆਪ ਜੀ ਨੂੰ ਪਤਾ ਹੋਗਾ, there is a B B M B Act, ਠੀਕ ਹੈ? ਐਕਟ ਦੇ ਥੱਲੇ ਰੂਲਸ ਨੇ। Please help me to tell me ਕਿ ਕਿਹੜਾ ਰੂਲ ਔਰ ਕਿਹੜੀ ਐਕਟ ਦਾ ਕਿਹੜਾ ਪ੍ਰੋਵੀਜ਼ਨ ਉਹਨਾਂ ਨੇ ਚੇਂਜ ਕੀਤਾ। ਜਦ ਤੱਕ ਤੁਸੀਂ ਉਹ ਨਹੀਂ ਕਰੋ,
ਸਰ ਤੁਸੀਂ ਪਲੀਜ਼ ਸਰ ਤੁਸੀਂ ਇਸ ਨੂੰ ਕਲੈਰੀਫਾਈ ਕਰ ਦਿਓ ਨਾ, ਕਿਉਂਕਿ ਤੁਹਾਡੀਆਂ ਹੀ ਵਿਰੋਧੀ ਧਿਰਾਂ ਇਹ ਇਲਜ਼ਾਮ ਲਾਉਂਦੀਆਂ ਕਿ ਪੰਜਾਬ ਦੀ ਪੰਜਾਬ ਦੀ ਭਾਗੀਦਾਰੀ ਖਤਮ ਕਰਤੀ।
ਮੈਂ ਇਸ ਨੂੰ ਤੁਹਾਡੇ ਸਾਹਮਣੇ ਔਨ ਜੀ ਮੈਂ ਤੁਹਾਨੂੰ
ਤੁਸੀਂ ਇਸ ਨੂੰ,
ਇੱਕ
ਮੈਂ
ਤੁਹਾਡੇ ਕੋਲੇ, ਕਿਉਂਕਿ ਤੁਹਾਡੀ ਪਾਰਟੀ ਨਾਲ ਸੰਬੰਧਿਤ ਹੈ,
ਪਾਸੇ ਤੁਹਾਡੇ ਬਾਰਡਰ ਤੇ ਵਧਾਇਆ ਗਿਆ ਹੈ, ਨਸ਼ੇ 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 ਕੰਟਰੋਲ
ਮੈਂ
ਤੁਸੀਂ ਇਸ ਨੂੰ ਕਲੈਰੀਫਾਈ
ਦੀ ਗੱਲ ਹੋਈ ਹੈ।
ਮੈਂ ਤੁਹਾਨੂੰ ਔਨ the record ਕਹਿ ਰਿਹਾ ਜੀ, ਕੋਈ ਅਮੈਂਡਮੈਂਟ ਐਸੀ ਨਹੀਂ ਕੀਤੀ ਗਈ in the rules or in the provisions of the B B M B Act ਜਿਹੜਾ ਇਹ ਕਹੇ ਕਿ ਪੰਜਾਬ ਦੀ ਇਹਦੇ ਉੱਤੇ ਜਿਹੜੇ ਐਸਟੈਬਲਿਸ਼ ਰਾਈਟਸ ਨੇ, ਉਹ ਕਿਸੇ ਤਰੀਕੇ ਨਾਲ ਡਾਈਲੂਟ ਕੀਤੇ ਗਏ ਨੇ।
ਕਰ ਦਿਓ।
ਜਿਹੜੀ ਗੱਲ ਤੁਸੀਂ ਹੁਣ ਬੀਐਸਐਫ ਦੀ ਗੱਲ ਕਰ ਰਹੇ ਹੋ ਕਿ ਪੰਜਾਹ ਕਿਲੋਮੀਟਰ ਦੀ, ਮੈਂ ਤਾਂ ਕਹਿੰਦਾ ਹੈ ਜੀ ਕਿ ਜਿੱਥੇ ਰੋਜ਼ ਡਰੋਨ ਆ ਰਹੇ ਹੋਣ ਪਾਕਿਸਤਾਨ ਤੋਂ ਗਾਂਜੇ ਦੇ ਔਰ ਚਿੱਟੇ ਦੇ, ਜਿੱਥੇ ਐਮੂਨੀਸ਼ਨ ਸੁੱਟਿਆ ਜਾ ਰਿਹਾ ਹੋਵੇ, ਜਿੱਥੇ ਐਸੀਆਂ ਗੱਲਾਂ ਪੰਜਾਬ ਸਰਕਾਰ ਦੇ ਐਮਐਲਏ ਕਹਿੰਦੇ ਹੋਣ ਕਿ ਸਾਡੇ ਹੀ ਸਰਕਾਰ ਦੇ ਵੱਡੇ ਲੀਡਰ ਉਹ ਪੁਲਿਸ ਨੂੰ ਪ੍ਰੋਟੈਕਸ਼ਨ ਦੇ ਰਹੇ ਨੇ ਕਿ ਕੀ ਕਰਨ ਲਈ, ਡਰੱਗਸ ਫੈਲਾਉਣ ਲਈ। ਇਹ ਉਹਨਾਂ ਨੇ ਉਹਨਾਂ ਦੇ ਐਮਐਲਏ ਜਿਹੜੇ ਕਿ ਆਪਣੇ ਪੁਲਿਸ ਅਫਸਰ ਰਹਿ ਚੁੱਕੇ ਨੇ, ਉਹਨਾਂ ਨੇ ਕਿਹਾ। ਸੋ ਜੇ ਤੁਸੀਂ ਕੰਟਰੋਲ ਕਰਨਾ ਚਾਹ ਰਹੇ ਹੋ ਕਿ ਜੀ ਪੰਜਾਬ ਨਸ਼ਿਆਂ ਤੋਂ ਬਚ ਸਕੇ, ਪੰਜਾਬ ਐਸੀ ਜਿਹੜੀ ਪਾਕਿਸਤਾਨ ਔਰ ਹੋਰ ਗੁਆਂਢੀਆਂ ਦਾ ਈਵਲ ਔਰ ਮਿਸਚੀਵੀਅਸ ਉਹਨਾਂ ਦੇ ਡਿਜ਼ਾਈਨਸ ਨੇ, ਉਹਨਾਂ ਨੂੰ ਰੋਕਿਆ ਜਾਏ, ਤੇ ਉਹਦੇ ਲਈ ਇਹ ਸਿਕਿਉਰਿਟੀ ਸਟੈਪ ਹੈ। ਔਰ ਚੀਫ ਮਿਨਿਸਟਰ ਪੰਜਾਬ ਹਰ ਟਾਈਮ ਜਾਂਦੇ ਨੇ ਹੋਮ ਮਿਨਿਸਟਰ ਦੇ ਕੋਲ ਔਰ ਕਹਿੰਦੇ ਨੇ ਜੀ ਸਾਨੂੰ ਹੋਰ ਤਾਕਤ ਦਿਓ ਕਿ ਅਸੀਂ ਕਰੀਏ, ਸਾਨੂੰ ਹੋਰ ਤਾਕਤ ਦਿਓ ਕਿ ਅਸੀਂ ਇਹ ਚੀਜ਼ਾਂ ਨੂੰ ਰੋਕ ਸਕੀਏ। ਸੋ ਇਹਦੇ ਨਾਲ ਕੋਈ ਫੈਡਰਲਿਜ਼ਮ ਤੇ ਅਫੈਕਟ ਨਹੀਂ ਹੋਇਆ ਹੈ ਜੀ।
ਸਰ ਤੁਸੀਂ ਇਹ 'ਚ।
ਤੇ ਜੋ ਸਰ ਹਰਿਆਣਾ ਵਿਧਾਨ ਸਭਾ ਬਣਾਉਣ ਨੂੰ ਜਗ੍ਹਾ ਦਿੱਤੀ ਗਈ ਚੰਡੀਗੜ੍ਹ 'ਚ, ਉਹਦੇ ਬਾਰੇ ਕੁਛ?
ਦੇਖੋ, ਚੰਡੀਗੜ੍ਹ ਦੇ ਵਿੱਚ ਪੰਜਾਬ ਮਿਨੀ ਸੈਕਟਰੀਏਟ ਹੈ ਕਿ ਨਹੀਂ ਹੈ? ਪੰਜਾਬ ਦਾ ਬੀਜੇਪੀ ਆਫਿਸ ਹੈ ਕਿ ਨਹੀਂ ਹੈ? ਪੰਜਾਬ ਦੇ ਵਿੱਚ, ਕਿਉਂਕਿ ਚੰਡੀਗੜ੍ਹ ਦੇ ਵਿੱਚ ਕੋਈ ਵੀ ਐਪਲੀਕੇਸ਼ਨ ਦੇ ਕੇ ਆਪਣਾ ਉਹ ਚੀਜ਼ ਮੰਗ ਸਕਦੇ ਨੇ। ਅਸੀਂ ਤਾਂ ਇਹ ਚਾਹੁੰਦੇ ਹਾਂ ਕਿ ਜਿਹੜੀ ਬਹੁਤ ਵੱਡੀ ਗਲਤੀ, ਤੁਹਾਨੂੰ ਪਤਾ ਗਲਤੀ ਹੋਈ ਕੀ ਹੈ? ਔਰ ਕਿਸੇ ਨੇ ਮੈਨੂੰ ਪੁੱਛਿਆ ਸੀ ਕਿ ਤੁਸੀਂ ਰਾਹੁਲ ਗਾਂਧੀ ਨੂੰ ਚਿੱਠੀ ਲਿਖੀ ਹੈ, ਉਹ 'ਚ ਕੀ ਲਿਖਿਆ? ਉਹਦੇ 'ਚ ਇਹ ਮੁੱਦਾ ਲਿਖਿਆ ਗਿਆ ਕਿ ਜਦੋਂ ਉੱਨੀ ਸੌ ਛਿਆਹਠ ਤੁਸੀਂ ਰੀਆਰਗੇਨਾਈਜੇਸ਼ਨ ਐਕਟ ਪੰਜਾਬ ਦਾ ਬਣਾਉਂਦੇ ਹੋ, ਉਹਦੇ ਵਿੱਚ ਇਹ ਲਿਖਦੇ ਹੋ ਕਿ Chandigarh ceases to be part of Punjab. ਇਹ ਅੰਗਰੇਜ਼ੀ ਵਿੱਚ ਲਿਖਿਆ ਹੈ, ceases to be part of Punjab. ਪਰ ਜਦੋਂ ਤੁਸੀਂ ਆਂਧਰਾ ਪ੍ਰਦੇਸ਼ ਰੀਆਰਗੇਨਾਈਜੇਸ਼ਨ ਐਕਟ ਬਣਾਉਂਦੇ ਹੋ, ਉਹਦੇ ਵਿੱਚ ਸੈਕਸ਼ਨ ਚਾਰ ਸ਼ਰੇਆਮ ਲਿਖਦੇ ਹੋ ਕਿ Hyderabad will be joint capital of Telangana and Andhra Pradesh, and after ten years it will be only and only capital of Telangana. ਇਹ ਇਹ ਹੈ ਡਿਸਕ੍ਰਿਮੀਨੇਸ਼ਨ। ਇਹ ਹੈ ਜਿਹੜੇ ਸਿੱਖ ਨਾ ਸਾਰਾ ਟਾਈਮ ਵਿਚਾਰੇ ਰੋਂਦੇ ਨੇ ਕਿ ਯਾਰ, ਸਾਡੇ ਨਾਲ ਡਿਸਕ੍ਰਿਮੀਨੇਸ਼ਨ ਹੋਈ ਹੈ। ਆਹ ਡਿਸਕ੍ਰਿਮੀਨੇਸ਼ਨ ਹੈ ਜੀ। ਲੇਕਿਨ ਤੁਸੀਂ ਕੀ ਕਹਿੰਦੇ ਜੀ, ਕੜਾ ਨਹੀਂ ਪਾਉਣ ਦਿੰਦੇ। ਉਹ ਕੜਾ ਤਾਂ ਭਾਈ ਸਾਹਿਬ ਤੁਸੀਂ ਵੀ ਪਾਏ ਹੋਏ ਹੈ, ਜਿਨ੍ਹਾਂ ਨੇ ਪੱਗਾਂ ਨਹੀਂ ਪਾਈਆਂ ਉਹਨਾਂ ਨੇ ਕੜੇ ਪਾਏ ਹੈ। ਇਹ ਕੀ ਗੱਲ ਹੋ ਰਹੀ ਹੈ?